ਇਹ ਦੇਖੋ ਜੀ ਸਪੋਲੀਆ। ਇਹ ਸਵੇਰੇ ਸਵੇਰੇ ਦਾ ਟਾਈਮ ਹੈ ਤੇ ਇਹੋ ਜਾਂ ਤਾਂ ਸਕੂਟਰੀ ਥੱਲੇ ਆ ਗਿਆ ਜਾਂ ਮਨੀ ਦੇ ਪੈਰ ਥੱਲੇ ਆ ਗਿਆ। ਆ ਦੇਖਿਓ, ਮਰਿਆ ਹੋਇਆ। ਤੇ ਇਸੇ ਲਈ ਮੈਂ ਮਨੀ ਨੂੰ ਕਹਿੰਦੀ ਹੁੰਦੀ ਆ ਵੀ ਬੂਟ ਹਮੇਸ਼ਾ ਝਾੜ ਕੇ ਪਾਇਆ ਕਰ, ਇਹ ਬਰੀਕ ਇੱਦਾਂ ਸਪੋਲੀਏ ਜਾਂ ਕੁਛ ਵੀ ਐਸੇ ਮੌਸਮ 'ਚ ਨਿਕਲਦੇ ਆ, ਪਤਾ ਨਹੀਂ ਹੁੰਦਾ ਕੁਛ ਵੀ। ਮੈਂ ਆਪ ਤਾਂ ਹੀ ਸਵੇਰ ਨੂੰ ਉਹਦੇ ਬੂਟ ਝਾੜ ਕੇ ਫੇਰ ਦਿੰਦੀ ਹਾਂ ਉਹਨੂੰ। ਆ ਦੇਖਿਓ ਸਪੋਲੀਆ। ਕਿੰਨਾ ਬਰੀਕ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Pendu Maa Putt channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਇੱਕ ਹੋਰ ਆਪਣਾ ਨਵਾਂ ਵਲੌਗ। ਤੇ ਮੇਰੇ ਵੱਲੋਂ ਸਾਰੀ YouTube family ਨੂੰ, ਸਾਰੇ ਭੈਣ ਭਰਾਵਾਂ ਨੂੰ ਰੱਖੜੀ ਦੀਆਂ ਬਹੁਤ ਬਹੁਤ ਵਧਾਈਆਂ। ਤੇ ਜਿਹੜੇ ਆਪਣੇ YouTube family 'ਚ ਭਰਾ ਬਣੇ ਹੋਏ ਆ, ਤੇ ਮੇਰੇ ਵੱਲੋਂ ਖਾਸ ਕਰ ਉਹਨਾਂ ਨੂੰ ਪਰਮਾਤਮਾ ਲੰਬੀ ਉਮਰ ਦੇਵੇ ਤੇ ਭੈਣਾਂ ਨੂੰ ਵੀ। ਤੇ ਜਦੋਂ ਕਿਤੇ ਜ਼ਿੰਦਗੀ 'ਚ ਮਿਲਣਾ ਹੋਇਆ ਤਾਂ ਆਪਣੀ YouTube family ਵਾਲੇ ਵੀ ਭੈਣ ਭਰਾਵਾਂ ਨੂੰ ਆਪਾਂ ਜ਼ਰੂਰ ਮਿਲਾਂਗੇ। ਤੇ ਬਾਕੀ ਅੱਜ ਆਉਣੇ ਆ ਜੀ ਗੈਸਟ, ਤੇ ਕਿਉਂਕਿ ਸ਼ਾਮ ਦਾ ਟਾਈਮ ਆਉਣਾ ਉਹਨਾਂ ਨੇ। ਤੇ ਬਾਕੀ ਜਾਂਦੇ ਆ ਜੀ ਹੁਣ ਹਵੇਲੀ। ਗੋਰੀ ਦਾ ਵੀ ਦੇਖਣ ਦਾ ਆ, ਮਨੀ ਕਹਿੰਦਾ ਲੱਗਦਾ ਵੀ ਉਹ ਜਿਹੜੇ ਹੁੰਦੀ ਆ ਫਲੂਇਡ ਜਿਹਾ ਜਿਹੜੀਆਂ ਗਾਵਾਂ ਸਿੱਟਦੀਆਂ ਹੁੰਦੀਆਂ ਡਿਲੀਵਰੀ ਤੋਂ ਪਹਿਲਾਂ, ਤਾਂ ਉਹ ਫਲੂਇਡ ਉਹਦੇ ਸਟਾਰਟ ਹੋਇਆ ਹੋਇਆ ਡਿੱਗਣਾ। ਤਾਂ ਸੋ I think ਹੱਦ ਇੱਕ ਜਾਂ ਦੋ ਦਿਨ ਜਾਂ ਤਿੰਨ ਦਿਨ, ਬਾਕੀ ਜਿਹਨਾਂ ਨੂੰ ਨੌਲੇਜ ਆ ਦੱਸਿਓ, ਉਹ ਲੈ ਕੇ ਜਾਊਗੀ। ਤੇ ਹੁਣ ਉਹਦਾ ਰਾਤ ਨੂੰ ਵੀ ਧਿਆਨ ਰੱਖਣਾ ਪੈਣਾ, ਰਾਤ ਨੂੰ ਵੀ ਗੇੜਾ ਮਾਰਨਾ ਪੈਣਾ। ਰਾਤੀ ਵੀ ਮੈਂ ਤਾਂ ਮਨਵੀਰ ਨੌ ਵਜੇ ਗਏ ਸੀਗੇ ਤੇ ਪੱਖਾ ਪੁੱਖਾ ਲਾ ਕੇ ਆਏ ਸੀ ਉਹਨਾਂ ਨੂੰ ਦੁਬਾਰਾ, ਤੇ ਇੱਕ ਵਾਰੀ ਦੇਖ ਕੇ ਆਏ ਸੀ। ਫਿਰ ਇੱਕ ਵਾਰੀ ਅੱਧੀ ਰਾਤ ਨੂੰ ਮਨਵੀਰ ਤੇ ਮਨਵੀਰ ਦਾ ਬਾਬਾ ਉਹ ਗਏ ਸੀਗੇ। ਤੇ ਸੋ ਹੁਣ ਮੈਂ ਲਾਉਂਗੀ ਆ ਕੇ ਤੜਕਾ, ਪਹਿਲਾਂ ਮਨਵੀਰ ਆ ਜਾਂਦਾ ਤੇ ਆਪਾਂ ਜਾਵਾਂਗੇ ਹਵੇਲੀ। ਕਿੰਨੇ ਕਿੰਨੇ ਆਉਣਾ ਦੱਸ ਦਿਓ।
ਰੱਬ ਦੀਦੀ ਨੇ ਤੇ ਕੀਰਤ ਨੇ।
ਮਨੀ ਦੀਆਂ ਦੋ ਸਿਸਟਰਸ ਆਉਣੀਆਂ ਜੀ, ਕੀਰਤ ਉਹਨੂੰ ਸਾਰੇ ਜਾਣਦੇ ਹੀ ਆ, ਮਨੀ ਦੀ ਮਾਸੀ ਦੀ ਕੁੜੀ, ਤੇ ਇੱਕ ਆਉਣੀ ਮਨੀ ਦੀ ਭੂਆ ਦੀ ਕੁੜੀ। ਦੋਨਾਂ ਨੇ ਆਉਣਾ ਮਨਵੀਰ ਦੇ ਰੱਖੜੀ ਬੰਨ੍ਹਣ। ਤੇ ਕੱਲ੍ਹ ਨੂੰ ਪੈਂਚਕਾਂ, ਤੇ ਪੈਂਚਕਾਂ ਕਰਕੇ ਤੁਹਾਨੂੰ ਪਤਾ ਵਿਚਾਰ ਕਰਦੇ ਹੁੰਦੇ ਆ ਲੋਕੀ, ਲੋਕੀ ਕੀ ਸਾਰੇ ਕਰਦੇ, ਅਸੀਂ ਵੀ ਕਰ ਲਈਦੀਆਂ ਪੈਂਚਕਾਂ ਦਾ ਵਿਚਾਰ, ਤਾਂ ਇਸ ਕਰਕੇ ਉਹਨਾਂ ਨੇ ਆਉਣਾ ਰੱਖੜੀ ਬੰਨ੍ਹਣ। ਤੇ ਇਹ ਜਿਵੇਂ ਲੈ ਲਿਆ ਆਪਣੀ ਗੌਰੀ ਦਾ ਕੜਾ ਤੇ ਮੰਗੋ ਵਾਸਤੇ ਕੇਲੇ। ਇੱਥੇ ਧਮੋੜੀਆਂ ਦੇਖੋ ਕਿੰਨੀਆਂ ਲੱਗੀਆਂ। ਮਨੀ, ਧਮੋੜੀਆਂ ਦਾ ਉਹ ਖੱਖਰ ਜਿਹਾ ਵੱਡਾ ਹੀ ਹੋਈ ਜਾਂਦਾ ਹਨਾ। ਉਹਦੇ ਆ ਜਾਓ ਜਨਾਬ ਜੀ।
ਉਹ ਬੂਟ ਪਾ ਲੈਣ ਦੋ ਹੁਣ ਤੁਸੀਂ ਥੱਕੇ ਨਹੀਂ।
ਪੁੱਤਰਾ, ਮੈਂ ਆ ਕੇ ਕਿੰਨੇ ਹੀ ਕੰਮ ਕਰਨੇ ਆ, ਇਸ਼ਨਾਨ ਵੀ ਕਰਨਾ, ਹੋਰ ਤੂੰ ਵੀ ਇਸ਼ਨਾਨ ਕਰਨਾ ਆ ਕੇ, ਫੇਰ ਤੂੰ ਰੱਖੜੀ ਬਣਾਉਂਗਾ, ਹਨਾ?
ਮੈਨੂੰ ਵੀ ਹੈਗੇ ਆ।
ਆ ਜੀ ਕੱਲ ਮੱਕੀ ਦਾ ਬੋਰਾ ਤੇ ਮੈਂ ਬਣੀ ਸੀ ਖਲੀ, ਇੱਧਰ ਪਏ ਸੀ ਫਰੰਟ ਤੇ, ਭੈੜੇ ਲੱਗਦੇ ਸੀ, ਮੈਂ ਨਾ ਖਿੱਚ ਕੇ ਇੱਧਰ ਕਰ ਦਿੱਤੇ, ਪਰ ਮੈਨੂੰ ਬਾਅਦ ਚ ਪਤਾ ਲੱਗਦਾ ਹੁਣ ਮੇਰੀ ਪਿੱਠ ਦਾ। ਆਹ ਦੇਖਿਓ, ਇੱਧਰ ਕਰਤੇ ਸੀ ਮੈਂ। ਚਲਿਏ ਜੀ।
ਹੋਰ ਗੱਡੀ ਗੱਡੀ
ਹੈਂ, ਗੱਡੀ ਗਿਆ ਹੋਆ ਜੀ। ਅੱਜ ਅਸੀਂ ਇਹਦੀ ਜੀ ਸਰਵਿਸ ਕਰਾਈ ਮੇਰੇ ਹਸਬੈਂਡ ਦੀ, ਪਰੀ ਦੀ। ਇਹ ਪਿਓ ਪੁੱਤ ਦੋਨਾਂ ਦੇ ਹੈ ਨਾ, ਐ ਨਾ ਚਮਕਦੀਆਂ ਗੱਡੀਆਂ ਖੜੀਆਂ ਆ। ਮੇਰੀ ਵਿਚਾਰੀ ਦੇਖੋ, ਗਰੀਬ ਦੀ ਨਹੀਂ ਗੱਡੀ ਹੁੰਦੀ ਜਿੱਦਾਂ ਮਨੇ ਹੈ। ਦੱਸ, ਦੇਖੋ ਤੁਸੀਂ ਮੇਰੀ ਗੱਡੀ ਦੀ ਕਿੰਨੀ ਕੇਅਰ। ਆਹ ਦੇਖੋ, ਆਹ ਤੋੜਿਆ ਇਸ ਇਨਸਾਨ ਨੇ ਸਿੱਟੀ ਜਦੋਂ, ਤੇ ਹਜੇ ਤੱਕ ਇਹਦਾ ਇਹ ਉਹ ਨਹੀਂ ਪਵਾ ਸਕਦੇ। ਆ ਕੀ ਕਹਿੰਦਾ ਉੱਤਰ ਮਿਰਰ ਜਿਹਾ ਦੇ ਉੱਪਰ, ਫਿਰ ਇੱਥੇ ਤੋੜੀ ਇਹਨਾਂ ਨੇ ਮੇਲੇ ਦੇ ਵਿੱਚ। ਆ ਇਹਦੇ ਪਿੱਛੇ ਜਿਹੜੀ ਲੱਗੀ ਹੋਈ ਸੀਗੀ ਉਹ ਸੇਫਟੀ ਵਾਸਤੇ, ਉਹ ਵੀ ਲਾ ਦਿੱਤਾ।
ਉਹ ਪੱਠਿਆਂ ਕਰਕੇ ਟੁੱਟ ਗਈ।
ਮੇਰੀ ਪੱਠਿਆਂ ਵਾਸਤੇ ਕੰਮ ਆਉਂਦੀ, ਦੱਸ ਹੈ।
ਲੈ ਦੋ ਟਰੈਕ।
ਕਿ ਜਿਹੜਾ ਗੋਰੀ ਦਾ ਕੜਾਹ ਤੇ ਆ ਕੇਲੇ ਇੱਥੇ ਹੀ ਟੰਗ ਲਾਂ, ਕਿਉਂਕਿ ਤੈਨੂੰ ਪਤਾ ਹੀ ਆ ਬਾਅਦ ਚੋਂ ਹਿੱਲ ਹਿੱਲ ਕੇ ਭੜਥੂ ਪਾ ਦਿੰਦੀ ਆ ਗੌਰੀ। ਮੰਗੋ ਤਾਂ ਨਹੀਂ ਇੰਨਾ ਹਿੱਲਦੀ।
ਉਹਨੇ ਦੇਖਦੀ ਰਹਿਣਾ।
ਮੰਗੋ ਦੇਖਦੀ ਰਹਿੰਦੀ ਆ, ਪਰ ਉਹਨੂੰ ਇੰਨਾ ਇੰਨਾ ਫਰਕ ਨਹੀਂ ਪੈਂਦਾ, ਜਿੱਦਾਂ ਉਹ ਤਾਂ ਦੇਖਦੀ ਰਹਿੰਦੀ ਆ। ਉਹ ਜਿਹੜੀ ਗੌਰੀ ਆ।
ਇਹ ਗੰਗਾ ਹੈ।
ਹਾਏ ਗੰਗੂਸ, ਗੰਗੂ ਹੈਪੀ ਰੱਖੜੀ ਕੱਲ ਨੂੰ ਹੋਣੀ ਆ। ਮਨੀ ਤੇ ਰੱਖੜੀ ਬੰਨ੍ਹਦੀ ਗੰਗਾ। ਗੰਗੂ, ਇਹ ਰਾਤੀ ਪੱਖਾ ਲਾ ਕੇ ਗਏ ਸੀ ਜੀ ਅਸੀਂ ਮਾਂ ਪੁੱਤ। ਕਹਿੰਦੀ ਭਰਾਵਾ ਪਤਾ ਆ ਮੈਨੂੰ ਦੁੱਧ ਦੇਣਾ ਹੀ ਪੈਣਾ ਜੋ ਮਰਜ਼ੀ ਹੋਵੇ। ਮੰਗੋ, ਅੱਜ ਤੈਨੂੰ ਜਲਦੀ ਚੋਣ ਆ ਗਏ ਅਸੀਂ। ਅੱਜ ਉਹਨੇ ਆਪਣੇ ਘਰੇ ਪ੍ਰਾਹੁਣੇ, ਅੱਧਾ ਘੰਟਾ ਪਹਿਲਾਂ ਧਾਰ ਕੱਢ ਹੋ ਜਾਣੀ। ਗੋਰੀ, ਤੇਰਾ ਕੀ ਹਾਲ ਚਾਲ?
ਆ ਪਰੇ ਹੋ ਜਾਓ।
ਕੀ ਗੋਹਾ ਕਰਨ ਲੱਗੀ ਗੌਰੀ? ਓ ਗੌਰੀ, ਦੇਖੋ ਕਿੰਨੀ ਦੂਰ ਤੱਕ ਇਹਦੀ ਗਰਦਨ ਇੱਧਰ ਨੂੰ ਆ ਜਾਂਦੀ ਆ। ਗੌਰੀ, ਲੈ ਕੇ ਆਈ ਮੈਂ ਤੇਰੇ ਲਈ ਕੜਾ। ਇਹਨਾਂ ਦੇ ਅੱਥਰੂ ਜਿਹੜੇ ਹੁੰਦੇ ਮਨੀ, ਉਹ ਰਹਿੰਦੇ ਹੀ ਆ ਨਾ। ਆ ਦੇਖਿਓ, ਇਹਦੇ ਹੰਝੂ ਮਤਲਬ ਏਦਾਂ ਹੀ ਹੁੰਦੇ ਇਹਦੇ। ਉਹ ਕਹਿੰਦੀ ਕਰ ਲਾ ਜੋ ਕਰਨਾ।
ਇਹ ਲੱਗੇ।
ਹਾਂ, ਲੈ ਕੇ ਆਈ ਆ ਗੋਰੀ, ਦੋ ਮਿੰਟ ਰੁਕ ਜਾ, ਧਾਰ ਕੱਢ ਲੈਂਦੇ। ਐਦਾਂ ਕਰੀਦਾ ਹੁੰਦਾ, ਐਦਾਂ ਐਦਾਂ, ਫੇਰ ਪਸ਼ੂ ਨੂੰ ਪਤਾ ਲੱਗ ਜਾਂਦਾ ਹੁੰਦਾ।
ਗੋਰੂ, ਓ ਗੋਰੂ, ਹਾਂ ਮੈਂ ਲਿਆਂਦੀ ਚੀਜੀ ਦੇ ਲਈ ਗੋਰੀ। ਬਈ ਦੱਸਿਓ ਤੁਸੀਂ ਵੀ ਜੇ ਇਹਨਾਂ ਦੇ ਕਿਸੇ ਦੇ ਸਾਹੀਵਾਲ ਗਾਂ ਹੋਈ ਵੀ ਇਹਨਾਂ ਦੇ ਅੱਖਾਂ 'ਚੋਂ ਇਦਾਂ ਅੱਥਰੂ ਹੁੰਦੇ ਆ? ਆਦੇ ਦੀਆਂ ਅੱਖਾਂ 'ਚ ਇੱਧਰਲੀ ਦੇ ਵਿੱਚ ਵੀ। ਪਿਆਰੀ ਗੌਰੀ, ਗੌਰੀ। ਹੁਣ ਜੀ ਇਹਦੇ ਮੈਂ ਇਦਾਂ ਤਕਰੀਬਨ ਕਿੰਨਾ ਚਿਰ ਹੋ ਚੱਲਾ ਮੈਂ ਵੀਡੀਓ ਨਹੀਂ ਬਣਾਉਂਦੀ ਹੁੰਦੀ, ਇੱਕ ਵੀਡੀਓ 'ਚ ਸੀ ਮੈਂ ਦਿਖਾਇਆ, ਫੋਰਵਰਡ ਚਲਾਈ ਸੀ। ਮੈਂ ਇਹਦੇ ਹੱਥ ਹੁੱਥ ਫੇਰਦੀ ਰਹਿੰਦੀ ਹੁੰਦੀ ਆ ਤੇ ਤਾਂ ਜੋ ਇਹਨੂੰ ਮੇਰੀ ਆਦਤ ਪੈ ਜਾਵੇ, ਇਹਨੂੰ ਪਤਾ ਲੱਗ ਜਾਵੇ, ਟੱਚ ਟੱਚ ਪਤਾ ਲੱਗ ਜਾਵੇ ਇਹਨੂੰ ਮੇਰਾ। ਜਦੋਂ ਮੈਂ ਧਾਰ ਧੂਰ ਕੱਢਾਂ, ਲੇਵੇ ਨੂੰ ਮੈਂ ਹੱਥ ਜਿਹੜਾ ਉਹ ਫੇਰਦੀ ਰਹਿੰਦੀ ਹੁੰਦੀ ਆ ਤਾਂ ਜੋ ਇਹਨੂੰ ਮੇਰਾ ਪਤਾ ਲੱਗ ਜਾਵੇ। ਤੇ ਟੱਚ ਵੁੱਡ ਹੱਥ ਉੱਤੇ ਲਾ ਲੈਣ ਦਿੰਦੀ ਆ। ਤੇ ਬਾਕੀ ਹੁਣ ਪਰਮਾਤਮਾ ਕਰੇ ਹੁਣ ਇਹਦੀ ਜਲਦੀ ਡਿਲੀਵਰੀ ਹੋ ਜਾਵੇ। ਇਹਦੀਆਂ ਅੱਖਾਂ 'ਚ ਹੰਝੂ ਕਿੱਦਾਂ, ਜਿਹਦਾ ਮਤਲਬ ਇਹਦਾ ਟਾਈਮ ਲੱਗ ਗਿਆ I think. ਮੈਨੂੰ ਲੱਗਦਾ ਮਨੀ ਉਹ ਤਾਂ ਹੀ ਅੱਜ ਥੋੜੀ ਜਿਹੀ ਉਹ ਵੀ ਆ ਇਹੋ ਸ਼ਾਂਤ ਹਨਾ। ਗੌਰੀ, ਗੌਰੀ, ਉੱਪਰੋਂ ਪੱਠੇ ਇੰਨੇ ਪਏ ਉਹ ਨਹੀਂ ਖਾਣੇ, ਥੱਲਿਓਂ ਪੱਠੇ ਖਾਂਦੀ ਆ ਡਿੱਗੇ। ਆਹ ਦੇ ਹੰਝੂ ਇਹਦੇ। ਗੌਰੀ ਤੂੰ ਮੰਮਾ ਬਣ ਜਾਣਾ। ਧਾਰ ਪਈ ਹੋਈ ਆ ਜਾਂ ਉਹੀ ਇਹਨਾਂ ਨੂੰ ਤਕਲੀਫ ਹੁੰਦੀ ਆ, ਫਿਰ ਇਸੇ ਕਰਕੇ ਇਦਾਂ ਕਰਦੀ ਆ। ਚਲੋ ਦੇਖਦੇ ਆ, ਰਾਤ ਨੂੰ ਫੇਰ ਇਹਦੇ ਵੱਲ ਗੇੜਾ ਮਾਰਾਂਗੇ। ਜਲਦੀ ਅਸੀਂ ਆਪਣੇ ਸਬਸਕ੍ਰਾਈਬਰਸ ਨੂੰ ਵੀ ਖੁਸ਼ਖਬਰੀ ਦਈਏ ਜੀ ਗੋਰੀ ਦਾ ਬੇਬੀ ਆ ਗਿਆ। ਗੋਰੀ ਤੇਰੇ ਨਾਲੋਂ ਜ਼ਿਆਦਾ ਸਾਨੂੰ ਕਾਹਲੀ ਪਈ ਹੋਈ ਆ, ਕਦੋਂ ਆਊ ਗੋਰੂ ਦਾ ਬੇਬੀ, ਕਦੋਂ ਆਊ ਗੋਰੂ ਗੋਰੂ ਸਾਡੇ ਦਾ ਬੇਬੀ। ਹੈਂ ਗੌਰੀ, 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 ਇਹ ਹੰਝੂ ਆ ਗਏ ਗੌਰੀ ਦੇ। ਗੌਰੀ ਬਹੁਤ ਸਮਝਦਾਰ ਆ ਗੋਰੀ, ਬਸ ਉਹਦਾ ਧਾਕੜਿਆ, ਨਜ਼ਰ ਨਾ ਲੱਗੇ ਗੋਰੀ ਨੂੰ। ਮੇਰੀ ਪਿਆਰੀ ਗੌਰੀ, ਮਨੀ ਦੀ ਪਿਆਰੀ ਕਿ ਮੇਰੀ ਪਿਆਰੀ?
ਦੋਨਾਂ।
ਦੋਵਾਂ ਦੀ। ਕੀਰਤ ਨੂੰ ਗੌਰੀ ਨਾਲ ਵੀ ਮਿਲਾਵਾਂਗੇ ਹਨਾ। ਕੀਰਤ ਨੇ ਆਉਣਾ ਜੀ ਰੱਖੜੀ ਬੰਨਣ ਤੇ ਇੱਕ ਮਨੀ ਦੀ ਸਿਸਟਰ ਨੇ, ਪਰ ਕੀਰਤ ਨੂੰ ਦਿਖਾਵਾਂਗੇ ਗੌਰੀ। ਕੀਰਤ ਦੇ ਆਇਆਂ ਤੇ ਕੀ ਪਤਾ ਬੇਬੀ ਆ ਜਾਵੇ ਹਨਾ, ਹਨਾ।
ਚੱਲ ਬਹੁਤ ਅੱਛੇ।
ਚਲੋ ਕੱਢ ਬਾਹਰ ਇਹਨੂੰ।
ਬਹੁਤ
ਆਹ ਪੱਖਾ ਬਾਹਰੋਂ ਠੰਡੀ ਹਵਾ ਖਿੱਚਦਾ, ਰਾਤੀ ਵੀ ਲਾਇਆ ਸੀ ਤਾਂ ਸਵੇਰੇ ਇੱਧਰ ਐਨ ਠੰਡਾ ਸੀਗਾ।
ਕੰਨ ਇਹਦੇ ਕੱਟੇ ਹੋਏ ਨਾ, ਫਿਰ ਉਹ ਹੱਥ ਨਹੀਂ ਲਾਉਣ ਦਿੰਦੇ ਕੰਨਾਂ ਨੂੰ।
ਕੰਨ ਉਹਨਾਂ ਨੂੰ ਪਤਾ ਹੀ ਨਹੀਂ ਕੱਟੇ ਕਾਹਤੇ ਆ ਹਨਾ। ਉਹ ਦੀਦੀ ਹੁਣਾਂ ਨੇ ਜਿੱਥੋਂ ਗਾਂਹ ਲਈ ਹੋਊਗੀ। ਮਨੀ ਪਿਆਰ ਨਾਲ, ਪਿਆਰ ਨਾਲ ਮਨੀ, ਪਿਆਰ ਨਾਲ। ਇੱਥੇ ਇੱਕ ਪਸ਼ੂ ਨੂੰ ਨਾ ਤਕਲੀਫ ਹੁੰਦੀ ਆ।
ਚਲੋ ਜੀ, ਇਹਨੂੰ ਬਾਹਰ ਕੱਢ ਲਈਏ, ਧਾਰ ਕੱਢ ਲਈਏ ਤੇ ਫੇਰ ਮਿਲਦੇ ਆ। ਗੰਗਾ ਮੈਨੂੰ ਇੱਥੋਂ ਲੰਘਣ ਨਹੀਂ ਦਿੰਦੀ ਜੀ, ਇਹਨੇ ਸਿਰ ਇਦਾਂ ਘਮਾਉਂਦੀ ਨਾ, ਮੈਂ ਕੁੱਟਣੀ ਆ ਗੰਗਾ, ਦੇਖੀ ਕਿਸੇ ਦਿਨ। ਤੇਰੇ ਪਈਆਂ ਨਹੀਂ ਹਜੇ ਇੱਕ ਵਾਰੀ ਵੀ ਚੰਗੀ ਤਰ੍ਹਾਂ। ਲੈ ਦੋਨਾਂ ਭੈਣਾਂ ਨੂੰ ਪਾ ਦੇ।
ਸਾਢੇ ਪੰਜ ਮਿੰਟ।
ਹੱਲ ਪਹਿਲਾਂ ਉਹਦਾ ਕੜਾਹ ਦੇ ਦੇ, ਉਹਨੇ ਜ਼ਿਆਦਾ ਭੜਕਣਾ। ਪਹਿਲਾਂ ਕੜਾਹ ਵਾਲੇ ਬੰਦੇ ਨੂੰ ਦੇ ਦੇ, ਉਹਨੇ ਹਿੱਲ ਹਿੱਲ ਕੇ ਇੱਧਰ ਉੱਧਰ। ਦੇਖੀ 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 ਦੇਖ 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 ਦੇਖ।
ਉਧਰੋਂ ਹੋ ਜਾ, ਉਧਰ ਉਧਰੋਂ।
ਗੌਰੀ ਮਨੀ ਵਿੱਚ ਮਾੜਾ ਜਿਹਾ ਹੱਥ ਫੇਰ ਲਾ, ਕੋਈ ਨਾ ਧੋ ਲਈ ਹੱਥ, ਨਹੀਂ ਤੇ ਹਾਂ ਪਾ ਦੇ।
ਇਹਦਾ ਬਸ ਚੱਲੇ, ਇਹ ਤਾਂ ਡੋਲੂ ਖਾ ਜਾਵੇ।
ਹੁਣ ਮੈਂ ਮੰਗੋ ਨੂੰ ਪਾਦਾ, ਮੇਰੀ ਮੰਗੋ ਨਹੀਂ, ਮੰਗੋ ਨੂੰ ਤਾਂ ਮਨੀ ਪਿਆਰ ਹੀ ਨਹੀਂ ਕਰਦਾ ਹੁਣ।
ਕਾ ਕਦੋਂ ਨਹੀਂ ਕਰਦਾ, ਇੰਨਾ ਤਾਂ ਇਹਦੇ ਲੱਗ ਗਏ ਮੰਮਾ।
ਮੰਗੋ ਤੈਨੂੰ ਪਿਆਰ ਨਹੀਂ ਕਰਦਾ ਮਨੀ?
ਕਰਦਾ ਇਹ ਨਹੀਂ।
ਚੱਲ ਮੰਗੋ, ਉਹਨੂੰ ਸੀ ਆਰ ਐਸ ਪਾਊਡਰ ਪਾ।
ਮੰਮਾ ਅੱਜ ਪੈਣੀ ਹੈ
ਹੈਂ
ਪਲੀਜ਼ ਅੱਜ।
ਮਨੀ ਦੋਨਾਂ ਤੇ ਹੀ ਮਨੀ ਬੰਨ ਲੈਂਦੀ ਐ, ਬੰਨੀ ਲਈ ਦੀ ਇਦਾਂ ਨਹੀਂ ਡਰ ਹੁੰਦਾ। ਸਾਰੇ ਗਵਾਤਾ।
ਆ ਜੀਤੇ ਵੱਲੋਂ।
ਬੰਦ ਜੀਤੇ ਦੀ ਵੀ ਬੰਦ।
ਬੇਇੱਜ਼ਤੀ ਸੁਣਾ, ਮੈਂ ਸਾਰਾ ਖਵਾਤਾ ਹੈ।
ਚਾਰ ਵਜੇ ਲੱਗ ਗਿਆ ਕਰ।
ਆ ਵੀ ਚਲੋ ਫੇਰ ਇਹ ਇੱਧਰਲੀ ਆ ਨਾ ਪ੍ਰਭ, ਮਾਇਆ ਆਨਿਆਂ ਦੀ, ਇਹਨੂੰ ਹੀ ਬੰਨ ਲੈਣੀ ਚਾਹੀਦੀ ਆ। ਪਿਛਲੀ ਵਾਰੀ ਮੈਂ ਆਪ ਬੰਨੀ ਸੀ ਉਹਦੇ ਮਾਇਆ ਆਨਿਆਂ ਦੀ, ਮਨੀ ਦੇ ਮੈਂ ਆਪੇ ਬੰਨੀ ਸੀਗੀ ਮੈਂ ਹੀ। ਓਏ, ਮੂੰਹ ਨਾ ਵਜਾਉਂਦਾ। ਆਹੋ, ਭੂਪੜੇ ਵਜਾਉਂਦਾ। ਸਾਰੀਆਂ ਭੈਣਾਂ ਦੀ ਰੱਖੜੀ, ਮਨੀ ਦੀ ਭੂਆ ਦੀਆਂ ਕੁੜੀਆਂ ਦੀ, ਇਹ ਆਪਣੀ, ਇਹ ਵੀ ਭੂਆ ਦੀ ਬੇਟੀ ਆ ਮਨਵੀਰ ਦੇ। ਸਾਰਿਆਂ ਦੀ ਰੱਖੜੀ ਉਹਨੇ ਬੰਨ ਦਿੱਤੀ, ਇੱਕ ਨਹੀਂ, ਚਾਰਾਂ ਜਾਣੀਆਂ ਦੀ। ਪ੍ਰਭ ਕੋਈ ਬਣਾ ਲਈ ਇਹ ਵੀ। ਚਲੋ ਜੀ, ਮਿਲਦਾ ਰਹੀਂ ਭੈਣਾਂ ਨਾਲ।
ਲੈ ਮੇਰੇ ਥੋੜਾ ਜਿਹਾ ਲੱਗ ਗਿਆ।
ਚਲੋ ਜੀ।
ਚਲੋ ਲਿਆ, ਮੇਰਾ ਬਸ ਨਹੀਂ ਚੱਲਣ ਦਿਆ।
ਚੱਲ ਦੇ।
ਹਾਂ।
ਹਾਂ, ਚਲੋ। ਕਹਿੰਦਾ ਤੇ- ਤੈਨੂੰ ਕਹਿੰਦਾ ਤੂੰ ਵੀ ਥੱਲੇ ਬੈਠ।
ਮੈਂ ਉਹਨੂੰ ਕਿਹਾ ਵੀ ਪੈਸੇ ਪੂਸੇ ਚੱਕ ਨਾ ਪਾਈ, ਵੀ ਆਪਣੇ ਪੈਰਾਂ ਤੇ ਹੋ ਜਾ।
ਦੇਖ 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 ਕਰਮ। ਦੇਖ ਦੇਖ, ਕਹਿੰਦਾ ਚੱਕ ਲਾ, ਚੱਕ ਲਾ।
ਬਾਕੀ ਤੇਰੇ ਰਹਿ ਗਈ ਵਿਆਹ ਦੀ ਗੱਲ, ਵਿਆਹ ਦਾ ਤੂੰ ਫਿਕਰ ਨਾ ਕਰ, ਮੈਂ ਐਵੇਂ ਵਿਆਹ ਦੇ ਪੈਸੇ ਹੈਗੇ ਮੇਰੇ।
ਤੇ ਇਹ ਜੀ ਕੀਰਤ, ਕੀਰਤ ਸਾਡੇ ਘਰੇ ਪਹੁੰਚੀ ਤਿੰਨ ਵਜੇ ਦੀ ਤੁਰੀ, ਕਿੰਨੇ ਵਜੇ ਪਹੁੰਚੀ?
ਸਾਢੇ ਸੱਤ।
ਸਾਢੇ ਸੱਤ ਵਜੇ ਘਰੇ ਪਹੁੰਚੇ, ਇੰਨੀ ਟ੍ਰੈਫਿਕ। ਤੇ ਹੁਣ ਸਵੇਰ ਨੂੰ ਮਹੂਰਤ ਦੇ ਹਿਸਾਬ ਨਾਲ ਫੇਰ ਕੀਰਤ ਬੰਨੂਗੀ ਰੱਖੜੀ। ਤੇ ਹੁਣ ਅਸੀਂ ਇਹਨਾਂ ਨੂੰ ਦੇ ਦਈਏ ਰੋਟੀ ਪਾਣੀ। ਦੂਜੇ ਵਿਚਾਰੇ ਪ੍ਰਾਹੁਣੇ ਵੀ ਆਏ, ਉਹ ਵੀ ਰੱਖੜੀ ਬੰਨ੍ਹ ਕੇ ਉਹ ਵੀ ਕਾਹਲੇ ਪੈ ਗਏ ਤੇ ਉਹ ਵੀ ਚਲੇ ਗਏ। ਤੇ ਇੱਧਰ ਤਾਂ ਬਸ ਰੋ ਹਟੇ। ਕਿੰਨੀ ਵਾਰੀ ਰੋਈ? ਕਿੰਨੀ ਵਾਰੀ ਰੋਈ?
ਪਤਾ ਨਹੀਂ।
ਦੋ ਤਿੰਨ ਵਾਰੀ ਰੋ ਹਟੀ। ਤੈਨੂੰ ਤਾਂ ਪਤਾ, ਤੂੰ ਹੀ ਤਾਂ ਲੈ ਕੇ ਆਇਆ ਗੱਡੀ 'ਚ। ਤੇ ਕਿੰਨੀ ਵਾਰੀ ਰੋਈ ਕੀਰਤ? ਦੋ ਵਾਰੀ। ਤੇ ਚਲੋ ਜੀ, ਪਹੁੰਚ ਗਏ ਆਪਣੇ ਪ੍ਰਾਹੁਣੇ ਤੇ ਕੱਲ ਨੂੰ ਹੁਣ ਜਾਊਂਗੀ ਮੈਂ ਆਪਣੇ ਪੇਕਿਆਂ ਦੇ। ਦੇਖਦੇ ਆ ਕਿੱਦਾਂ ਹੁੰਦੀ ਗੰਗਾ ਗੌਰੀ ਦਾ ਹਿਸਾਬ ਕਿਤਾਬ ਦੇਖ ਕੇ। ਤੇ ਇਹਦੇ ਨਾਲ ਹੀ ਕਰਦੇ ਆ ਜੀ ਇਸ ਵਲੌਗ the and. Please ਸਾਡਾ ਚੈਨਲ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।